ਉਹ ਜੀ ਸੰਗਤਾਂ ਦੀ ਆਸਥਾ ਬਣੀ ਹੋਈ ਹੈ ਇਸ ਸਥਾਨ ਦੇ ਨਾਲ, ਸੰਗਤਾਂ ਦੀ ਸ਼ਰਧਾ ਬਣੀ ਹੋਈ ਹੈ। ਜਿਵੇਂ ਕੋਈ ਕੰਮ ਆਪਣਾ ਨਹੀਂ ਬਣਦਾ, ਜਿਵੇਂ ਕਹਿੰਦੇ ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਅਤੇ ਸਤਿਗੁਰੂ ਪਾਤਸ਼ਾਹ ਦੀ ਸ਼ਰਨ ਵਿੱਚ ਆ ਕੇ ਤਾਂ ਹਰ ਕਾਰਜ ਰਾਸ ਹੁੰਦੇ ਨੇ। ਅਤੇ ਇਸ ਪਰਿਵਾਰ ਦੀ ਵੀ ਪਹਿਲਾਂ ਕਈ ਵਾਰ ਭਾਵਨਾਵਾਂ ਪੂਰੀਆਂ ਹੋਈਆਂ ਨੇ, ਕਈ ਮਨੋ ਆ। ਕੁਝ ਦਿਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਪਵਿੱਤਰ ਸਥਾਨ 'ਤੇ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੀਤ ਐਸ ਐਮ ਸੀ ਚੈਨਲ ਤੋਂ। ਐਸ ਐਮ ਸੀ ਚੈਨਲ ਦਾ ਸਾਡੇ ਦਾ ਇਹੀ ਉਪਰਾਲਾ ਹੈ ਕਿ ਤੁਹਾਨੂੰ ਵੱਖ-ਵੱਖ ਧਾਰਮਿਕ ਜਗ੍ਹਾ ਦੇ ਦਰਸ਼ਨ ਕਰਾਈਏ। ਇਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਪਿੰਡ ਕੋਟਲੀ, ਸ਼ਹਿਰ ਸਮਾਣਾ, ਜ਼ਿਲ੍ਹਾ ਪਟਿਆਲਾ, ਗੁਰਦੁਆਰਾ ਸਾਹਿਬ ਤੁਹਾਨੂੰ ਲੈ ਕੇ ਪਹੁੰਚੇ ਹਾਂ। ਇਸ ਗੁਰਦੁਆਰੇ ਦਾ ਇਤਿਹਾਸ ਵੀ ਜਾਣਾਂਗੇ ਕਿ ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ ਤੇ ਇੱਥੇ ਕਿਹੜੇ ਗੁਰੂ ਆਏ ਸੀਗੇ। ਇਹ ਗੁਰਦੁਆਰੇ ਦਾ ਸਾਰਾ ਇਤਿਹਾਸ ਜਾਣਾਂਗੇ। ਆਓ ਚਲੋ ਆਪਾਂ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ, ਅਸੀਂ ਪਹੁੰਚੇ ਹਾਂ ਜੰਡਸਰ ਗੁਰਦੁਆਰਾ ਸਾਹਿਬ। ਆਓ ਇਸ ਗੁਰਦੁਆਰੇ ਦਾ ਪੂਰਾ ਇਤਿਹਾਸ ਜਾਣਦੇ ਹਾਂ ਕਿ ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ। ਤੇ ਬਾਬਾ ਜੀ, ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ ਤੇ ਇੱਥੇ ਕਿਵੇਂ ਕਿਵੇਂ ਵੀ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ Jandsar sahib ਹੈ ਜੀ, ਪਾਤਸ਼ਾਹੀ ਨੌਵੀਂ ਦਾ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਾਲਵੇ ਦੀ ਧਰਤੀ ਨੂੰ ਤਾਰਦੇ ਹੋਏ ਕੱਤਕ ਦੇ ਮਹੀਨੇ ਸਤਾਰਾਂ ਸੌ ਬਾਈ ਨੂੰ ਸੰਮਤ ਸੋਲਾਂ ਸੌ ਪੈਂਹਠ ਨੂੰ ਕਮਾਲਪੁਰ ਤੋਂ ਹੁੰਦੇ ਹੋਏ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਨਗਰ ਦੇ ਵਿੱਚ ਆਏ, ਕੋਟਲੀ ਨਗਰ ਦੇ ਵਿੱਚ। ਅਤੇ ਇਹ ਪਹਿਲਾਂ ਸਾਰਾ ਰੋਹੀ ਬੀਆਬਾਨ ਹੁੰਦਾ ਸੀ, ਕਿਸੇ ਪਾਸੇ ਕੋਈ ਰਸਤੇ ਹੁੰਦੇ ਸੀ, ਇੱਕ ਚੌੜਾ ਕੱਚਾ ਰਸਤਾ ਹੁੰਦਾ ਸੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਰਿਆਸਤ ਸੰਗਰੂਰ ਦੇ ਵਿੱਚ ਇਹ ਨਗਰ ਹੁੰਦਾ ਸੀ। ਅਤੇ ਇਸ ਨਗਰ ਦੇ ਵਿੱਚ ਜਦੋਂ ਦੁਪਹਿਰ ਦਾ ਸਮਾਂ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸੰਗਤਾਂ ਦੇ ਨਾਲ, ਸੇਵਕਾਂ ਦੇ ਨਾਲ ਇਸ ਸਥਾਨ 'ਤੇ ਪਹੁੰਚੇ। ਅਤੇ ਭਾਈ ਲਾਲ ਜੀ ਕਰਕੇ ਇੱਕ ਨਾਮ ਦਾ ਵਿਅਕਤੀ ਸੀ ਜੋ ਇੱਥੇ ਡੰਗਰ ਚਾਰਦਾ ਹੁੰਦਾ ਸੀ। ਜਦੋਂ ਉਸ ਨੇ ਵੇਖਿਆ, ਸੁਣਿਆ, ਵਿੜਕ ਆਈ ਉਸ ਨੂੰ ਕਿ ਇੱਥੇ ਕੋਈ ਆਇਆ ਹੈ। ਉਸ ਨੇ ਬੜੇ ਅਦਬ ਸਤਿਕਾਰ ਦੇ ਨਾਲ ਅੱਗੇ ਹੋ ਕੇ ਦੇਖਿਆ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਉਸ ਨੂੰ ਐਟੋਮੈਟਿਕ ਜਿਵੇਂ ਕਹਿੰਦੇ ਨੇ ਆਤਮਿਕ ਗਿਆਨ ਹੋ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਨਮਸਕਾਰ ਕੀਤੀ ਅਤੇ ਸਤਿਗੁਰਾਂ ਦੇ ਕੋਲ ਬੈਠ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਭਾਈ ਸਾਨੂੰ ਭੁੱਖ ਲੱਗੀ ਆ, ਕੁਝ ਛਕਾ ਦੇ। ਅਤੇ ਉਹ ਜਦੋਂ ਆਪਾਂ ਪੁਰਾਤਨ ਸਮੇਂ ਵੱਲ ਦੇਖਦੇ ਹਾਂ, ਜਿਹੜੇ ਬਜ਼ੁਰਗ ਆਪਣੇ ਡੰਗਰ ਚਾਰਦੇ ਹੁੰਦੇ ਸੀ, ਕੋਈ ਛੋਲੇ ਭੁੰਨ ਕੇ ਲੈ ਕੇ ਆਉਂਦਾ ਹੁੰਦਾ ਸੀ, ਕੋਈ ਪਿੰਨੀਆਂ ਬਣਾ ਕੇ ਲੈ ਕੇ ਆਉਂਦਾ ਸੀ। ਉਸ ਵੇਲੇ ਭਾਈ ਲਾਲ ਜੀ ਦੇ ਕੋਲ ਦੇਸੀ ਘਿਓ ਦੀਆਂ ਬਣੀਆਂ ਹੋਈਆਂ ਪਿੰਨੀਆਂ ਸਨ, ਚੂਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਚੂਰੀ ਦੀਆਂ ਪਿੰਨੀਆਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਭੇਟ ਕੀਤੀਆਂ।
ਤੇ ਇੱਕ ਉਸ ਨੇ ਅਵਸਰ ਲਵੇਰੀ ਚੋ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦੁੱਧ ਭੇਟ ਕੀਤਾ। ਸਤਿਗੁਰੂ ਪਾਤਸ਼ਾਹ ਜੀ ਜਿਸ ਵੇਲੇ ਉਹ ਚੂਰੀ ਛਕਦੇ ਗਏ, ਦੁੱਧ ਛਕਦੇ ਗਏ, ਤੇ ਉਹ ਭਾਈ ਲਾਲ ਜੀ ਸਤਿਗੁਰਾਂ ਦੇ ਕੋਲ ਬੜੇ ਸਤਿਕਾਰ ਦੇ ਨਾਲ ਚੌਂਕੜਾ ਮਾਰ ਕੇ ਬੈਠ ਗਿਆ। ਕੁਝ ਦਿਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਪਵਿੱਤਰ ਸਥਾਨ ਤੇ ਰਹੇ ਨੇ ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਇਸ ਸਥਾਨ ਤੋਂ ਚਾਲੇ ਪਾਉਣ ਲੱਗੇ ਤੇ ਭਾਈ ਲਾਲ ਜੀ ਨੂੰ ਕਹਿਣ ਲੱਗੇ, ਹਾਂ ਭਾਈ ਲਾਲਿਆ, ਦੱਸ ਤੇਰੀ ਕੋਈ ਮੰਗ ਹੈ, ਤੂੰ ਕੀ ਚਾਹੁੰਦਾ ਹੈ? ਉਹ ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ ਜੀ, ਮੈਂ ਕੀ ਚਾਹੁੰਦਾ ਵਾਂ, ਤੇ ਇੱਥੇ ਜਿਵੇਂ ਤੁਸੀਂ ਆਪ ਜੀ ਨੇ ਮੈਨੂੰ ਦਰਸ਼ਨ ਦਿੱਤੇ ਨੇ, ਕਿਰਪਾ ਕਰਕੇ ਮੈਨੂੰ ਵੀ ਇਸੇ ਤਰ੍ਹਾਂ ਹੀ ਦਰਸ਼ਨ ਦਿਦਾਰੇ ਬਖਸ਼ ਕੇ ਬਖਸ਼ਦੇ ਰਿਹਾ ਕਰੋ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਠੀਕ ਹੈ ਭਾਈ ਲਾਲ ਜੀ, ਇਸ ਸਥਾਨ ਤੇ ਬੜੀ ਚੜ੍ਹਦੀ ਕਲਾ ਹੋਵੇਗੀ, ਇੱਥੇ ਰੰਗਲ ਮੰਗਲ ਹੋਣਗੇ ਅਤੇ ਸੰਗਤਾਂ ਦੀ ਆਵਾਜਾਈ ਹਮੇਸ਼ਾ ਬਣੀ ਰਿਹਾ ਕਰੇਗੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਲਾਲ ਜੀ ਨੂੰ ਉਸ ਵੇਲੇ ਵਰ ਦਿੱਤਾ, ਕਹਿਣ ਲੱਗੇ, ਲੈ ਭਾਈ ਲਾਲਿਆ, ਜਿਵੇਂ ਤੂੰ ਸਾਨੂੰ ਚੂਰੀ ਤੇ ਦੁੱਧ ਛਕਾਇਆ ਹੈ, ਅਸੀਂ ਤੈਨੂੰ ਇਸ ਗੱਲ ਦਾ ਵਰ ਦਿੰਦੇ ਹਾਂ ਕਿ ਇਸ ਸਥਾਨ ਤੇ ਜੋ ਵੀ ਸ਼ਰਧਾ ਭਾਵਨਾਵਾਂ ਦੇ ਨਾਲ ਆਵੇਗਾ, ਉਸ ਦੀਆਂ ਹਰ ਇੱਕ ਭਾਵਨਾ ਪੂਰੀਆਂ ਹੋਣਗੀਆਂ। ਅਤੇ ਸਮੇਂ-ਸਮੇਂ ਦੇ ਮੁਤਾਬਕ ਇਸ ਸਥਾਨ ਦੀ ਸੇਵਾ ਜਿਵੇਂ ਜਿਵੇਂ ਹੁੰਦੀ ਗਈ ਤੇ ਇਸੇ ਤਰ੍ਹਾਂ ਹੀ ਕਾਲੀ ਕੰਬਲੀ ਵਾਲੇ ਮਹਾਂਪੁਰਸ਼ਾਂ ਨੇ ਵੀ ਸੇਵਾ ਸੰਭਾਲ ਕੀਤੀ, ਸ਼੍ਰੋਮਣੀ ਕਮੇਟੀ ਨੇ ਵੀ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ। ਫਿਰ ਉੱਨੀ ਸੌ ਅਠਾਨਵੇਂ ਤੋਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਕੋਲ ਸੇਵਾ ਆਈ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੱਥੇ ਬੜੇ ਹੀ ਵਰ ਦਿੱਤੇ, ਕਹਿਣ ਲੱਗੇ, ਲੈ ਭਾਈ, ਜੋ ਵੀ ਇਸ ਸਥਾਨ ਤੇ ਆਵੇਗਾ ਤੇ ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਹੁਣ ਵੀ ਦੂਰ ਦੁਰਾਡੇ ਤੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਕੋਈ ਖੁਸ਼ੀਆਂ ਦੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਂਦਾ, ਕੋਈ ਸਹਿਜ ਪਾਠ ਇਸ ਸਥਾਨ ਤੇ ਕਰਾਉਂਦਾ, ਕੋਈ ਸੁਖਮਨੀ ਸਾਹਿਬ ਜੀ ਦੇ ਜਾਪ ਕਰਾਉਂਦੇ ਨੇ ਇਸ ਸਥਾਨ ਤੇ। ਹਰ ਇੱਕ ਦੀ ਭਾਵਨਾ ਪੂਰੀ ਹੁੰਦੀ ਹੈ। ਦੁੱਧ ਪੁੱਤ ਦਾ ਖਾਸ ਕਰਕੇ ਇਸ ਜਗ੍ਹਾ ਤੇ ਵਰ ਹੈ। ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਚਨਾਂ ਦੇ ਮੁਤਾਬਕ ਜਦੋਂ ਕੋਈ ਲਵੇਰੀ ਨਵੀਂ ਲੈ ਕੇ ਆਉਂਦਾ ਜਾਂ ਕਿਸੇ ਦੀ ਮੱਝ ਸੂੰਦੀ ਹੈ ਤੇ ਉਹ ਪਹਿਲਾਂ ਇੱਥੇ ਦੇਸੀ ਘਿਓ ਦਾ ਚੂਰਮਾ ਤੇ ਦੁੱਧ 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 ਜਿਵੇਂ ਕਹਿ ਦਿੰਦੇ ਆਪਾਂ, ਉਹ ਇੱਥੇ ਪਹਿਲਾਂ ਇਸ ਸਥਾਨ ਤੇ ਚੜ੍ਹਾਉਂਦੇ ਨੇ ਤੇ ਫਿਰ ਘਰ ਦੇ ਵਿੱਚ ਵਰਤਦੇ ਨੇ। ਇਹ ਜਦੋਂ ਤੁਸੀਂ ਪੁਰਾਤਨ ਜੰਡ ਦੇਖ ਰਹੇ ਹੋ ਨਾ, ਇਹ ਗੁਰਦੁਆਰਾ jandsar sahib, ਇਸ ਜੰਡ ਦਾ ਨਾਮ ਗੁਰੂ ਗੋਬਿੰਦ ਤੇਗ ਬਹਾਦਰ ਮਹਾਰਾਜ ਜੀ ਨੇ ਰੱਖਿਆ, ਕਿਉਂਕਿ ਇਸ ਸਥਾਨ ਤੇ ਸਤਿਗੁਰੂ ਪਾਤਸ਼ਾਹ ਜਦੋਂ ਆਏ ਸਨ, ਬਹੁਤ ਵੱਡੀ ਝਿੜੀ ਹੁੰਦੀ ਸੀ, ਆਪ ਜੀ ਨੂੰ ਪਹਿਲਾਂ ਦੱਸਿਆ ਹੀ ਹੈ ਦਾਸ ਨੇ, ਤੇ ਉਹ ਆਪ ਜੀ ਨੇ ਕਿੱਲਾ ਗੱਡਿਆ ਸੀ, ਉਹ ਕਿੱਲਾ ਹਰਾ ਹੋਇਆ। ਆਓ ਤੁਹਾਨੂੰ ਉਸ ਜੰਡ ਦੇ ਵੀ ਦਰਸ਼ਨ ਕਰਾਉਂਦੇ ਹਾਂ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿੱਲਾ ਗੱਡਿਆ ਸੀ ਤੇ ਅੱਜ ਇੱਕ ਦਰਖਤ ਦੇ ਰੂਪ ਦੇ ਵਿੱਚ, ਜੰਡ ਦੇ ਰੂਪ ਦੇ ਵਿੱਚ ਅੱਜ ਵੀ ਬਰਕਰਾਰ ਹੈ।
ਦੇ ਵੀ ਦਰਸ਼ਨ ਕਰਾਉਂਦੇ ਆ, ਜੋ ਜਿਵੇਂ ਬਾਬਾ ਜੀ ਪਹਿਲਾਂ ਦੱਸ ਰਹੇ ਸੀ ਕਿ ਗੁਰੂ ਮਹਾਰਾਜ ਜੀ ਨੇ
ਆਹ ਕਿੱਲਾ ਜੀ, ਇਹ ਜਿਹੜਾ ਕਿੱਲਾ ਗੱਡਿਆ ਹੋਇਆ ਸੀ ਜੰਡ ਦੇ ਰੂਪ ਦੇ ਵਿੱਚ, ਅੱਜ ਪੂਰਾ ਦਰਖਤ ਬਣਿਆ ਹੋਇਆ ਤੇ ਇਸ ਦੇ ਨਾਮ ਤੇ ਹੀ ਗੁਰਦੁਆਰਾ ਜੰਡਸਰ ਸਾਹਿਬ ਹੈ ਤੇ ਪਿੰਡ ਦਾ ਨਾਮ ਵੀ ਜੰਡਸਰ ਕੋਟਲੀ ਇਸੇ ਨਾਮ ਦੇ ਨਾਲ ਹੀ ਹੈ ਜੀ।
jandsar Kotli ਯਾਨੀ ਕਿ ਇਹ ਦਰਖਤ ਦੇ ਜਦੋਂ ਬਾਬਾ ਜੀ ਨੇ ਕਿੱਲਾ ਗੱਡਿਆ ਸੀਗਾ ਗੁਰੂ ਮਹਾਰਾਜ ਜੀ ਨੇ, ਕਿੱਲਾ ਗੱਡਣ ਤੋਂ ਬਾਅਦ ਇਹ ਦਰਖਤ ਹਰਾ ਹੋ ਗਿਆ ਜੀ,
ਹਾਂਜੀ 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 ਇਹ ਦਰਖਤ ਹਰ ਕਿੱਲਾ ਹਰਾ ਹੋਇਆ, ਕਿੱਲੇ ਦਾ ਹੀ ਇਹ ਦਰਖਤ ਜੰਡ ਬਣਿਆ ਹੋਇਆ ਜੀ।
ਜੰਡ ਬਣਿਆ ਹੋਇਆ ਜੀ।
ਪੁਰਾਤਨ ਜੰਡ ਹੈ ਜੀ, ਇਹ ਬੜਾ ਪੁਰਾਤਨ ਜੰਡ ਹੈ।
ਤੇ ਹੁਣ ਜੀ ਇਹਦਾ ਜਿਹੜਾ ਪਿੰਡ ਹੈ, ਇਹ ਪਿੰਡ ਆਪਣਾ ਕਿਹੜੇ ਕਿਹੜੇ ਜ਼ਿਲ੍ਹੇ 'ਚ ਜਾਂ ਕਿਹੜੀ ਜਗ੍ਹਾ 'ਤੇ ਸਥਿਤ ਹੈ ਜੀ?
ਇਹ ਕੋਟਲੀ ਪਿੰਡ, ਤਹਿਸੀਲ ਇਸ ਨੂੰ ਸਮਾਣਾ ਲੱਗਦਾ, ਜ਼ਿਲ੍ਹਾ ਪਟਿਆਲਾ ਪੈਂਦਾ ਇਸ ਦਾ ਜੀ। ਪਟਿਆਲੇ ਜ਼ਿਲ੍ਹੇ 'ਚ ਆਉਂਦਾ ਜੀ।
ਤਹਿਸੀਲ ਸਮਾਣਾ ਪੈਂਦੀ ਹੈ ਜੀ, ਜ਼ਿਲ੍ਹਾ ਪਟਿਆਲਾ ਪੈਂਦਾ ਜੀ, ਅਤੇ ਪਿੰਡ ਕੋਟਲੀ ਹੈ ਜੀ, ਪਿੰਡ ਕੋਟਲੀ ਹੈ।
ਹਾਂਜੀ, ਜ਼ਿਲ੍ਹਾ ਪਟਿਆਲਾ ਪੈਂਦਾ ਜੀ, ਪਿੰਡ ਕੋਟਲੀ ਹੈ ਜੀ। ਅਤੇ ਆਹ ਜਿਹੜੀ ਤੁਹਾਨੂੰ ਦੱਸਿਆ ਸੀਗਾ ਭਾਈ ਲਾਲ ਜੀ ਦੀ ਜੋ ਜਗ੍ਹਾ ਹੈ, ਉਹ ਇਸ ਸਥਾਨ 'ਤੇ ਬਣੀ ਹੈ। ਅਤੇ ਸੰਗਤਾਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ 'ਤੇ ਆਉਂਦੀਆਂ ਨੇ ਅਤੇ ਇਸ ਸਥਾਨ 'ਤੇ ਸਤਿਗੁਰੂ ਪਾਤਸ਼ਾਹ ਜੀ ਦੇ ਸੇਵਾਦਾਰ ਭਾਈ ਲਾਲ ਜੀ ਦੇ ਇਸੇ ਤਰ੍ਹਾਂ ਹੀ ਥੜਾ ਬਣਿਆ ਹੋਇਆ, ਅਤੇ ਇਸ ਥੜੇ 'ਤੇ ਜੋ ਵੀ ਸੇਵਾ ਸ਼ਰਧਾ ਭਾਵਨਾਵਾਂ ਦੇ ਨਾਲ ਕਰਦਾ ਹੈ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਦੁੱਧ ਪੁੱਤ ਦੀ, ਲਵੇਰੀਆਂ ਦੀ, ਜਿਵੇਂ ਬੱਚਿਆਂ ਦੀ ਪੜ੍ਹਾਈ ਬਾਰੇ ਅਤੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਹਰ ਇੱਕ ਭਾਵਨਾ ਇੱਥੇ ਪੂਰੀ ਹੁੰਦੀ ਹੈ। ਜੋ ਜੈਸੀ ਸੰਗਤ ਕਰੈ ਸੋ ਤੈਸੋ ਫਲ ਖਾਵੈ ਦੇ ਮਹਾਂਵਾਕਾਂ ਦੇ ਅਨੁਸਾਰ, ਜਿਵੇਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਤਾਂ ਹਰ ਸਮੇਂ ਹਰ ਇੱਕ ਦੇ ਅੰਗ ਸੰਗ ਨੇ, ਲੇਕਿਨ ਅਸੀਂ ਉਹਨਾਂ ਨੂੰ ਦੂਰ ਸਮਝਦੇ ਹਾਂ, ਉਹ ਸਾਡੇ ਤੋਂ ਦੂਰ ਨਹੀਂ, ਉਹ ਹਰ ਵਕਤ ਸਾਡੇ ਅੰਗ ਸੰਗ ਨੇ। ਅੱਜ ਵੀ ਜੋ ਸ਼ਰਧਾ ਭਾਵਨਾਵਾਂ ਲੈ ਕੇ ਆਉਂਦੇ ਨੇ, ਗੁਰੂ ਪਾਤਸ਼ਾਹ ਜੀ ਪ੍ਰਤੱਖ ਰੂਪ ਦੇ ਵਿੱਚ ਉਹਨਾਂ ਦੀਆਂ ਹਰ ਇੱਕ ਭਾਵਨਾ ਨੂੰ ਪੂਰੀਆਂ ਕਰਦੇ ਨੇ। ਅਤੇ ਵੀਰਵਾਰ ਨੂੰ ਸੰਗਤ ਬੜੀ ਆਉਂਦੀ ਹੈ, ਬੜਾ ਸੰਗਤ ਦਾ ਇਕੱਠ ਹੁੰਦਾ, ਕਿਉਂਕਿ ਵੀਰਵਾਰ ਨੂੰ ਇੱਥੇ ਦੁੱਧ ਚੜ੍ਹਦਾ, ਚੂਰਮਾ ਚੜ੍ਹਦਾ, ਅਤੇ ਜੋ ਵੀ ਸੰਗਤਾਂ ਦੀਆਂ ਭਾਵਨਾ ਹੁੰਦੀਆਂ ਨੇ, ਵੀਰਵਾਰ ਨੂੰ ਇੱਥੇ ਆ ਕੇ ਆਪਣੀਆਂ ਸਤਿਗੁਰੂ ਕੋਲ ਦੱਸਦੀਆਂ ਨੇ।
ਅੱਛਾ, ਜਿਹੜਾ ਇਹ ਵੀਰਵਾਰ ਨੂੰ ਤੁਸੀਂ ਚੂਰਮਾ ਦੱਸ ਰਹੇ ਹੋ, ਇਹ ਚੂਰਮਾ ਆਪਣੇ ਲੋਕ ਘਰੋਂ ਬਣਵਾ ਕੇ ਲੈ ਕੇ ਆਉਂਦੇ ਨੇ ਜਾਂ ਕਿਸ ਤਰੀਕੇ ਨਾਲ ਜੀ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਘਰੋਂ ਬਣਾ ਕੇ ਲਿਆਉਂਦੇ ਨੇ ਜੀ। ਦੇਸੀ ਘਿਓ ਪਹਿਲਾਂ ਤਿਆਰ ਕਰਦੇ ਨੇ, ਦੇਸੀ ਘਿਓ ਤਿਆਰ ਕਰਕੇ ਫਿਰ ਦੇਸੀ ਘਿਓ ਦੀ ਚੂਰੀ ਕੁੱਟ ਕੇ ਫਿਰ ਇਸ ਜਗ੍ਹਾ 'ਤੇ, ਸਥਾਨ 'ਤੇ ਚੜ੍ਹਾ ਕੇ ਜਾਂਦੇ ਨੇ ਜੀ।
ਜਿਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਮਨੋਕਾਮਨਾ ਕਿਹੋ ਜਿਹੀਆਂ ਵੀ ਕਿਸ ਤਰੀਕੇ ਦੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ ਕਿ ਹਰ ਇੱਕ ਤਰੀਕੇ ਦੀ ਮਨੋਕਾਮਨਾ ਜਿਵੇਂ?
ਹਾਂਜੀ, ਹਰ ਇੱਕ ਮਨੋਕਾਮਨਾ ਹੈ ਜਿਹੜੀ ਸਤਿਗੁਰੂ ਪਾਤਸ਼ਾਹ ਜਿਵੇਂ ਕਹਿੰਦੇ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਿਹੜੀ ਵੀ ਇੱਛਾ ਲੈ ਕੇ ਆਉਂਦਾ, ਜਿਵੇਂ ਕਿਸੇ ਕੋਲ ਔਲਾਦ ਨਹੀਂ ਹੈ, ਔਲਾਦ ਦੀ ਵੀ ਇੱਥੋਂ ਭਾਵਨਾ ਜਿਹੜੀ ਉਹ ਪੂਰੀ ਹੁੰਦੀ ਹੈ। ਬੱਚੇ ਜਿਨ੍ਹਾਂ ਦੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਉਹ ਮਾਂ ਬਾਪ ਬੱਚੇ ਇੱਥੇ ਆ ਕੇ ਅਰਦਾਸ ਬੇਨਤੀ ਕਰਦੇ ਨੇ, ਸਤਿਗੁਰੂ ਪਾਤਸ਼ਾਹ ਜੀ ਉਹਨਾਂ ਦੀ ਵੀ ਭਾਵਨਾ ਪੂਰੀ ਕਰਦੇ ਨੇ।
ਠੀਕ ਹੈ ਜੀ।
ਅਤੇ ਜਿਹੜੇ ਬੱਚੇ ਵਿਦੇਸ਼ ਜਾਂਦੇ ਨੇ ਪੜ੍ਹਾਈ ਦੇ ਤੌਰ 'ਤੇ, ਅਤੇ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਾਉਂਦੇ ਆ, ਅਤੇ ਉਹ ਸਤਿਗੁਰੂ ਪਾਤਸ਼ਾਹ ਜੀ ਹਰ ਇੱਕ ਭਾਵਨਾ ਪੂਰੀ ਕਰਦੇ ਨੇ। ਅੱਜ ਵੀ ਜੇ ਤੁਸੀਂ ਕੋਈ ਵੀ ਕਾਮਨਾ ਕਰੋਗੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਜ ਵੀ ਤੁਹਾਡੀ ਕਾਮਨਾ ਉਸੇ ਤਰ੍ਹਾਂ ਹੀ ਪੂਰੀ ਕਰਨਗੇ।
ਬਾਬਾ ਜੀ ਦਾ ਕਹਿਣ ਦਾ ਮਤਲਬ ਇੱਥੇ ਆਪਾਂ ਜੋ ਵੀ ਮਨੋਕਾਮਨਾ ਸੱਚੇ ਦਿਲੋਂ ਲੈ ਕੇ ਆਉਂਦੇ ਹਾਂ, ਗਲਤ ਭਾਵਨਾ ਨਹੀਂ ਕੋਈ ਵੀ ਲੈ ਕੇ ਆਉਣੀ, ਸਹੀ ਭਾਵਨਾ, ਸਹੀ ਭਾਵਨਾ ਸਹੀ ਤਰੀਕੇ ਨਾਲ ਜੋ ਵੀ ਇਨਸਾਨ ਲੈ ਕੇ ਆਉਂਦਾ, ਕੋਈ ਇਹਦੇ ਵਿੱਚ ਕੋਈ ਹਿੰਦੂ, ਮੁਸਲਮ, ਸਿੱਖ ਜਾਂ ਕਿਸੇ ਇਸ ਧਰਮ ਦੇ ਤਰੀਕੇ ਨਾਲ ਨਹੀਂ, ਜੋ ਵੀ ਆਪਾਂ ਪੂਰੀ ਦੁਨੀਆ ਦੇ ਵਿੱਚੋਂ ਕਿਸੇ ਨੂੰ ਵੀ ਲੈ ਲਓ, ਜੋ ਵੀ ਸਹੀ ਧਰਮ ਦੇ ਨਾਲ ਸਹੀ ਆਪਣੀਆਂ ਮਨੋਕਾਮਨਾ ਲੈ ਕੇ ਆਉਂਦਾ, ਉਹਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ।
ਠੀਕ ਆ ਬਈ, ਇਹੀ ਗੱਲ ਕਹਿ ਰਹੇ ਹੋ ਨਾ ਜੀ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸਹੀ ਤਰੀਕੇ।
ਹਾਂਜੀ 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 ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ।
ਤੇ ਇੱਕ ਤੁਸੀਂ ਦੱਸ ਰਹੇ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਅਸੀਂ ਦੇਖ ਰਹੇ ਸੀਗੇ ਕਿ ਉੱਥੇ ਪਲਾਸਟਿਕ ਦੇ ਜਹਾਜ਼ ਵਗੈਰਾ ਕਾਫੀ ਚੀਜ਼ਾਂ ਪਈਆਂ ਨੇ, ਵੀ ਉਹ ਖਿਡੌਣੇ ਜਹਾਜ਼ ਕਿਵੇਂ ਲੋਕ ਚੜ੍ਹਾ ਕੇ ਜਾਂਦੇ ਨੇ, ਉਹ ਕੀ ਹੈ?
ਹਾਂਜੀ ਹਾਂਜੀ। ਉਹ ਇਸ ਤਰੀਕੇ ਨਾਲ ਚੜ੍ਹਾਏ ਨੇ, ਜਿਹੜੇ ਬੱਚੇ ਵਿਦੇਸ਼ ਜਾਂਦੇ ਨੇ ਉਹਨਾਂ ਦੀ ਭਾਵਨਾ ਹੁੰਦੀ ਹੈ, ਸਤਿਗੁਰੂ ਪਾਤਸ਼ਾਹ ਜੀ ਸਾਨੂੰ ਵੀ ਯਾਨੀ ਕਿ ਵਿਦੇਸ਼ ਭੇਜੋ, ਅਤੇ ਜਿਨ੍ਹਾਂ ਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਹ ਬੱਚੇ ਫਿਰ ਆਪਦੀ ਮਨ ਦੀ ਤਮੰਨਾ ਦੇ ਮੁਤਾਬਕ, ਆਪਦੀ ਮਨ ਦੀ ਭਾਵਨਾ ਦੇ ਮੁਤਾਬਕ ਉਹ ਇੱਥੇ ਨਮਸਕਾਰ ਕਰਕੇ ਜਾਂਦੇ ਨੇ, ਭੇਟਾ ਕਰਕੇ ਜਾਂਦੇ ਨੇ ਜੀ।
ਵਿਦੇਸ਼ ਭੇਜੋ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਹ ਫਿਰ ਬੱਚੇ ਭੇਟਾ ਕਰਕੇ।
ਹਾਂਜੀ।
ਆਓ ਜੀ, ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ, ਆਓ ਅੱਗੇ ਚੱਲਦੇ। ਇਹ ਹੈ ਜੀ ਸਤਿਗੁਰੂ ਮਹਾਰਾਜ ਜੀ ਦਾ ਦਰਬਾਰ ਸਾਹਿਬ ਅੰਦਰਲਾ ਹਾਲ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਦਰਬਾਰ ਸਾਹਿਬ ਜੀ ਦੀ ਬਿਰਾਜਮਾਨ ਨੇ। ਆਓ ਤੁਹਾਨੂੰ ਇਹਨਾਂ ਦੇ ਦਰਸ਼ਨ ਕਰਾਉਂਦੇ ਹਾਂ। ਜਿਵੇਂ ਬਾਬਾ ਜੀ ਨੇ ਬਾਹਰ ਦੱਸਿਆ ਸੀਗਾ ਕਿ ਆਪਣੇ ਇਸ ਗੁਰਦੁਆਰੇ ਦੇ ਵਿੱਚ ਵੱਖ-ਵੱਖ ਤਰੀਕੇ ਨਾਲ ਲੋਕਾਂ ਦੀਆਂ ਮਨੋਕਾਮਨਾ ਪੂੰਦੀਆਂ ਪੂਰੀਆਂ ਹੁੰਦੀਆਂ ਨੇ। ਅਤੇ ਅੱਜ ਜਿਵੇਂ ਇੱਥੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲਾ ਬਹੁਤ ਵਧੀਆ ਇੱਥੇ ਲੋਕਾਂ ਨੇ ਟੋਏ ਪਲਾਸਟਿਕ ਦੇ ਚੜ੍ਹਾਏ ਹੋਏ ਨੇ, ਜਿਨ੍ਹਾਂ ਨੂੰ ਜਹਾਜ਼ ਕਹਿੰਦੇ ਨੇ ਆਪਾਂ, ਜਹਾਜ਼ ਦੇ ਟਾਈਪ ਦੇ ਟੋਏ ਚੜ੍ਹਾਏ ਹੋਏ ਨੇ ਤਾਂ ਖਿਡੌਣੇ। ਆਓ ਜੀ, ਤੁਹਾਨੂੰ ਜੰਡਸਰ ਗੁਰਦੁਆਰੇ ਸਾਹਿਬ ਜੀ ਦਾ ਜੋ ਸੱਚਖੰਡ ਹੈ ਉਹ ਵੀ ਵਿਖਾਉਂਦੇ ਹਾਂ।
ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਇਹ ਸਤਿਗੁਰਾਂ ਦੇ ਸੁਖਾਸਨ ਸਥਾਨ ਨੇ ਜੀ, ਜਿੱਥੇ ਸ਼ਾਮ ਦੇ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੁਖਾਸਨ ਕੀਤੇ ਜਾਂਦੇ ਨੇ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਵਿਸ਼ਰਾਮ ਕਰਦੇ ਨੇ। ਇਹ ਸਤਿਗੁਰਾਂ ਦਾ ਸੁਖਾਸਨ ਸਥਾਨ, ਜਿਸ ਨੂੰ ਆਪਾਂ ਸੱਚਖੰਡ ਕਹਿੰਦੇ ਹਾਂ ਜੀ, ਸੁਖਾਸਨ ਸਥਾਨ ਸਤਿਗੁਰੂ ਪਾਤਸ਼ਾਹ ਜੀ ਦਾ।
ਅਤੇ ਆਓ ਜੀ, ਹੁਣ ਤੁਹਾਨੂੰ ਗੁਰੂ ਮਹਾਰਾਜ ਸਾਹਿਬ ਜੀ ਦੀਆਂ ਪਰਿਕਰਮਾ ਕਰਾਉਂਦੇ ਹਾਂ। ਅਤੇ
ਤਸਵੀਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਦੇਖ ਰਹੇ ਹਾਂ। ਇਹ ਇਸੇ ਨਗਰ ਦਾ ਮੁੰਡਾ ਲਾਡੀ ਇੱਕ, ਅਤੇ ਉਹ ਪੇਂਟਿੰਗ ਦਾ ਕੰਮ ਕਰਦਾ, ਉਸਨੇ ਆਪਣੇ ਹੱਥਾਂ ਦੇ ਨਾਲ ਇਹ ਤਸਵੀਰ ਤਿਆਰ ਕੀਤੀ ਹੈ ਜੀ। ਇੱਧਰਲੇ ਪਾਸੇ ਤੋਂ
ਅੱਛਾ, ਇਹ ਇਹ ਜਿਹੜੀ ਤਸਵੀਰ ਬਣਾਈ ਗਈ ਹੈ, ਤਸਵੀਰ ਦੇਖੋ ਕਿੰਨੀ ਖੂਬਸੂਰਤ ਬਣਾਈ ਹੈ। ਬਾਬਾ ਜੀ ਦੇ ਦੱਸ ਰਹੇ ਨੇ ਕਿ ਇਸੇ ਪਿੰਡ ਦਾ, ਇਸੇ ਨਗਰ ਦਾ ਆਪਣਾ ਇੱਕ ਲੜਕਾ ਹੈ ਲਾਡੀ, ਉਹ ਪੇਂਟਰ ਦਾ ਕੰਮ ਕਰਦਾ ਅਤੇ ਉਹਦੇ ਵੱਲੋਂ ਇਹ ਤਸਵੀਰ ਬਣਾਈ ਗਈ ਹੈ। ਦੇਖੋ ਕਿੰਨੀ ਖੂਬਸੂਰਤ ਤਸਵੀਰ ਬਣਾਈ ਹੈ ਗੁਰੂ ਮਹਾਰਾਜ ਜੀ ਦੀ।
ਅਤੇ ਇੱਧਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਤਸਵੀਰ ਹੈ ਅਤੇ ਉਹ ਪਰਲੀ ਸਾਈਡ 'ਤੇ ਸੰਤ ਗਿਆਨੀ ਹੱਥ ਦੇ ਨਾਲ ਤਿਆਰ ਕੀਤੀ ਹੈ ਜੀ, ਆਪਣੇ ਹੱਥਾਂ ਦੇ ਨਾਲ ਬਣਾਈ ਹੈ।
ਵੇਖੋ ਜੀ ਕਿੰਨੀ ਕਿੰਨੀ ਵਧੀਆ ਕਲਾ ਹੈ, ਜਾਂ ਆਪਾਂ ਦੇਖੀਏ ਵੀ ਕਿੰਨਾ ਵਧੀਆ ਕਿੰਨਾ ਵਧੀਆ ਤਰੀਕੇ ਦੇ ਨਾਲ ਇਸ ਚੀਜ਼ ਨੂੰ ਵੀਰ ਨੇ ਦੀਵਾਰ ਦੇ ਉੱਤੇ ਦਰਸਾਇਆ।
ਇੱਧਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਬਣਾਈ ਗਈ ਹੈ, ਬਹੁਤ ਹੀ ਵਧੀਆ। ਤੇ ਇਸੇ ਤਰੀਕੇ ਨਾਲ ਹੀ ਸੰਗਤ ਆਉਂਦੀ ਰਹਿੰਦੀ ਹੈ, ਜਾਂਦੀ ਰਹਿੰਦੀ ਹੈ। ਤੇ ਆਪਾਂ ਬਾਬਾ ਜੀ ਨੂੰ ਪੁੱਛਦੇ ਵੀ ਹਾਂ ਕਿ ਵੀ ਇਹ ਕਿਸ ਤਰੀਕੇ ਦੇ ਆਪਣਾ ਇੱਥੇ ਸੰਗਤ ਅਰਦਾਸ ਕਰਾ ਕੇ ਗਈ ਹੈ ਜਾਂ ਕਿਹੋ ਜਿਹੀ ਇਹਨਾਂ ਦੀ ਮਨੋਕਾਮਨਾ ਸੀ। ਬਾਬਾ ਜੀ, ਹੁਣ ਆਪਾਂ ਦੇਖਿਆ ਅੰਦਰ ਵੀ ਤੁਸੀਂ ਅਰਦਾਸ ਕਰ ਰਹੇ ਸੀਗੇ, ਤਾਂ ਉਹ ਕਿਸ ਤਰੀਕੇ ਨਾਲ ਉਹ ਸੰਗਤ ਆਈ ਸੀਗੀ ਤੇ ਉਹ ਕਿਸ ਤਰੀਕੇ ਦੀ ਅਰਦਾਸ ਕਰਵਾ ਕੇ ਗਏ ਸੀ?
ਹਾਂਜੀ। ਉਹ ਜੀ ਸੰਗਤਾਂ ਦੀ ਆਸਥਾ ਬਣੀ ਹੋਈ ਹੈ ਇਸ ਸਥਾਨ ਦੇ ਨਾਲ, ਸੰਗਤਾਂ ਦੀ ਸ਼ਰਧਾ ਬਣੀ ਹੋਈ ਹੈ। ਜਿਵੇਂ ਕੋਈ ਕੰਮ ਆਪਣਾ ਨਹੀਂ ਬਣਦਾ, ਜਿਵੇਂ ਕਹਿੰਦੇ ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਅਤੇ ਸਤਿਗੁਰੂ ਪਾਤਸ਼ਾਹ ਦੀ ਸ਼ਰਨ ਵਿੱਚ ਆ ਕੇ ਤਾਂ ਹਰ ਕਾਰਜ ਰਾਸ ਹੁੰਦੇ ਨੇ। ਅਤੇ ਇਸ ਪਰਿਵਾਰ ਦੀ ਵੀ ਪਹਿਲਾਂ ਕਈ ਵਾਰ ਭਾਵਨਾਵਾਂ ਪੂਰੀਆਂ ਹੋਈਆਂ ਨੇ, ਕਈ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ ਅਤੇ ਇਸ ਪਰਿਵਾਰ ਦੀ ਇਸ ਸਥਾਨ ਦੇ ਨਾਲ ਆਸਥਾ ਬਣੀ ਹੋਈ ਹੈ। ਅਤੇ ਉਸੇ ਸ਼ਰਧਾ ਨੂੰ ਲੈ ਕੇ ਅੱਜ ਫਿਰ ਇਹਨਾਂ ਦੇ ਕੰਮ ਦੇ ਵਿੱਚ, ਇਸ ਕਾਰਜ ਦੇ ਵਿੱਚ ਕੋਈ ਰੁਕਾਵਟ ਬਣ ਰਹੀ ਸੀ ਅਤੇ ਉਸ ਕਾਰਜ ਦੀ ਸਫਲਤਾ ਵਾਸਤੇ ਅਰਦਾਸ ਬੇਨਤੀ ਕਰਾ ਕੇ ਗਏ ਨੇ ਜੀ।
ਵੀ ਇਸੇ ਤਰੀਕੇ ਨਾਲ ਸੰਗਤ ਆਉਂਦੀ ਰਹਿੰਦੀ ਹੈ, ਜਾਂਦੀ ਰਹਿੰਦੀ ਹੈ, ਆਪਣੇ ਕਾਰਜ ਮਨੋਕਾਮਨਾ ਪੂਰੇ।
ਹਾਂਜੀ, ਇਸੇ ਤਰੀਕੇ।
ਕੋਈ ਆਪਣੀ ਬੰਦਿਸ਼ ਨਹੀਂ ਵੀ ਆਪਣਾ ਕੋਈ ਇੱਕ ਦਿਨ ਜਾਂ ਕੋਈ ਇਹੋ ਜਿਹਾ ਕੁਛ ਉਹ ਨਹੀਂ, ਜਦ ਵੀ ਆਪਣਾ ਜਦੋਂ ਵੀ ਦਿਲ ਕਰੇ ਉਸੇ ਵੇਲੇ ਆਪਾਂ ਅਰਦਾਸ ਕਰਾ ਸਕਦੇ ਹਾਂ।
ਨਹੀਂ ਨਹੀਂ ਜੀ, ਇਹੋ ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਸਮਾਂ ਨਹੀਂ ਹੈਗਾ, ਕਿਉਂਕਿ ਗੁਰੂ ਘਰ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਹੁੰਦੇ ਨੇ ਜੀ। ਜਿਵੇਂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇੱਥੇ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ, ਇੱਥੇ ਤੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇੱਥੇ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਹੈ। ਇੱਥੇ ਜਿਹੋ ਜਿਹੀ ਸ਼ਰਧਾ ਭਾਵਨਾ ਲੈ ਕੇ ਆਵਾਂਗੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲੋਂ, ਉਹੋ ਜਿਹਾ ਫਲ ਅਸੀਂ ਆਪਣੀ ਝੋਲੀ ਵਿੱਚ ਪਵਾ ਕੇ ਜਾਵਾਂਗੇ ਜੀ।
ਅੱਛਾ ਬਾਬਾ ਜੀ, ਇੱਕ ਸਵਾਲ ਤੁਹਾਨੂੰ ਹੋਰ ਪੁੱਛਦੇ ਹਾਂ ਅਸੀਂ ਹੁਣ, ਇਹ ਇਸ ਸਥਾਨ ਦੀ ਹੁਣ ਦੇਖਭਾਲ ਜਾਂ ਇਹਦੀ ਦੇਖਭਾਲ ਦਾ ਸਾਂਭ ਸੰਭਾਲ ਦਾ ਜ਼ਿੰਮਾ ਤੁਹਾਡੇ ਕੋਲੇ ਹੈ ਜਾਂ ਕੋਈ ਸੰਸਥਾ ਦੇ ਵੱਲੋਂ ਇਸ ਦੇਖਭਾਲ ਕੀਤੀ ਜਾ ਰਹੀ ਹੈ?
ਹਾਂਜੀ। ਨਹੀਂ ਜੀ, ਦਾਸ ਤਾਂ ਇਸ ਸਥਾਨ 'ਤੇ ਤਕਰੀਬਨ ਪਿਛਲੇ ਨੌ ਦਸ ਸਾਲ ਤੋਂ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਜੀ। ਇਸ ਸਥਾਨ ਦੀ ਜਿਹੜੀ ਸੇਵਾ ਸੰਭਾਲ ਹੈ ਜੀ, ਸੇਵਾ ਸੰਭਾਲ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਕੋਲ ਹੈ। ਪਹਿਲਾਂ ਬਾਬਾ ਰੂੜ ਸਿੰਘ ਜੀ ਹੁੰਦੇ ਸਨ ਅਤੇ ਉਹ ਸਰੀਰ ਛੱਡ ਗਏ ਨੇ। ਉਸ ਤੋਂ ਬਾਅਦ ਬਾਬਾ ਸੁਖਵਿੰਦਰ ਸਿੰਘ ਜੀ, ਜੋ ਇਸ ਅਸਥਾਨ ਦੇ ਅਤੇ ਲੰਗਰ ਘਰ ਦੇ, ਸਹਿਜਪੁਰੇ ਦੇ ਤਿੰਨੇ ਸਥਾਨਾਂ ਦੀ ਸੇਵਾ ਸੰਭਾਲ ਉਹਨਾਂ ਦੇ ਕੋਲ ਹੈ। ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਅਤੇ ਬਾਬਾ ਰਾਜ ਸਿੰਘ ਜੀ। ਇਸ ਸਥਾਨ ਦੀ ਜੋ ਦੇਖ ਰੇਖ ਹੈ ਉਹ ਬਾਬਾ ਮੁੱਖਾ ਸਿੰਘ ਜੀ ਨੇ, ਉਹ ਇਸ ਸਥਾਨ ਦੀ ਦੇਖ ਰੇਖ ਕਰਦੇ ਨੇ। ਅਤੇ ਜਿਹੜੀ ਇਹਨਾਂ ਦੀ ਅਸਲ ਦੇ ਵਿੱਚ ਜੋ ਜਥੇਦਾਰ ਵੱਡਾ ਹੈ ਉਹ ਬਾਬਾ ਸੁਖਵਿੰਦਰ ਸਿੰਘ ਜੀ, ਜਿਹਨੂੰ ਸੁੱਖਾ ਬਾਬਾ ਵੀ ਕਹਿ ਦਿੰਦੇ ਆ, ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਦਿੱਲੀ ਵਾਲਿਆਂ ਦੀ ਰਹਿਨੁਮਾਈ ਦੇ ਹੇਠ ਇਸ ਸਥਾਨ ਦੀ ਸੇਵਾ ਸੰਭਾਲ ਕਰ ਰਹੇ ਨੇ ਜੀ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਇਹ ਸਾਰੀ ਸੇਵਾ ਸੰਭਾਲ ਕਾਰ ਸੇਵਾ ਵਾਲੇ ਮਹਾਂਪੁਰਸ਼ ਹੀ ਕਰ ਰਹੇ ਨੇ ਜੀ।
ਉੱਨੀ ਸੌ ਅਠਾਨਵੇਂ ਤੋਂ ਸਾਰੀ ਸੇਵਾ ਜੋ ਵੀ ਚੱਲਦੀ ਹੈ ਉਹ ਕਾਰ ਸੇਵਾ ਦੇ ਅੰਦਰ ਹੀ ਚੱਲਦੀ ਹੈ ਉਹਨੇ ਵੀ ਕੋਈ ਕਮੇਟੀ ਦਾ ਜਾਂ ਕਿਸੇ ਹੋਰ ਚੀਜ਼ ਦਾ ਇਹਦੇ ਨਾਲ?
ਹਾਂਜੀ ਹਾਂਜੀ, ਕਾਰ ਸੇਵਾ ਦੇ ਅੰਡਰ ਹੀ ਸੇਵਾ ਚੱਲ ਰਹੀ ਹੈ ਜੀ। ਨਹੀਂ ਜੀ, ਕਮੇਟੀ ਕੋਈ ਨਹੀਂ ਗੀ ਇਸ ਸਥਾਨ 'ਤੇ, ਸਿਰਫ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਸੰਭਾਇਆ ਹੋਇਆ ਅਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਹੀ ਇਸ ਸੇਵਾ ਸੰਭਾਲ ਨੂੰ ਅੱਗੇ ਵਾਸਤੇ ਕਰ ਰਹੇ ਨੇ ਜੀ।
S M C Punjabi channel ਦੇ ਨਾਲ ਕੈਮਰਾਮੈਨ ਸੁਖਦੇਵ ਸਿੰਘ, ਮੈਂ ਪ੍ਰੀਤ ਸਿੰਘ। ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰੀਕੇ ਦੇ ਨਾਲ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਸੇ ਤਰੀਕੇ ਦੇ ਨਾਲ ਧਾਰਮਿਕ ਵੀਡੀਓ ਬਣਾਉਂਦੇ ਰਹਾਂਗੇ, ਹਰ ਜਗ੍ਹਾ ਦੀਆਂ, ਹਰ ਥਾਂ ਦੀਆਂ। ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿਸ ਤਰੀਕੇ ਦੇ ਨਾਲ ਲੱਗ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।